ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ। ਮੈਂ ਜੁੜਿਆ ਜੀ ਇੱਕ ਵਾਰੀ ਫਿਰ ਤੋਂ ਗੁਰਿੰਦਰ, ਇੱਕ ਕ੍ਰਾਈਮ ਸਟੋਰੀ ਲੈ ਕੇ, ਇੱਕ ਸੱਚੀ ਘਟਨਾ ਲੈ ਕੇ। ਅੱਜ ਦੀ ਜਿਹੜੀ ਘਟਨਾ ਤੁਹਾਡੇ ਨਾਲ ਸਾਂਝੀ ਕਰਨੀ ਆ, ਉਹ ਆ ਜੀ ਉੱਤਰਾਖੰਡ ਦੇ ਨਾਲ ਸੰਬੰਧ ਰੱਖਦੀ। ਮੈਨੂੰ ਨਹੀਂ ਲੱਗਦਾ ਮੈਂ ਆਪਣੇ ਚੈਨਲ ਤੋਂ ਪਹਿਲਾਂ ਕੋਈ ਉੱਤਰਾਖੰਡ ਦੀ ਘਟਨਾ ਬਾਰੇ ਗੱਲ ਕੀਤੀ ਹੋਊਗੀ। ਦੇਹਰਾਦੂਨ ਦੀ ਘਟਨਾ ਵਾ ਜੀ। ਦੇਹਰਾਦੂਨ ਦਾ ਇੱਕ ਇਲਾਕਾ ਪਟੇਲ ਨਗਰ। ਦਿਨ ਹੈਗਾ ਜੀ 25 ਜੂਨ 2024, ਸ਼ਾਮ ਨੂੰ 6 ਵਜੇ ਨੇ ਤੇ ਦੇਹਰਾਦੂਨ ਜਿਹੜਾ ਸ਼ਿਮਲਾ ਬਾਈਪਾਸ ਆ, ਉਹਦੇ ਨੇੜੇ ਇੱਕ ਸੁੱਕਾ ਨਾਲਾ ਵਾ। ਉਸ ਨਾਲੇ ਦੇ ਵਿੱਚੋਂ ਬੜੀ ਗੰਦੀ ਬਦਬੂ ਆ ਰਹੀ ਆ। ਲੋਕ ਉੱਥੇ ਧਿਆਨ ਦੇ ਰਹੇ ਨੇ ਵੀ ਇਹ ਬਦਬੂ ਕਿਉਂ ਆ ਰਹੀ ਆ ਤੇ ਕੁਝ ਲੋਕ ਉੱਥੋਂ ਨਿਕਲ ਰਹੇ ਆ ਨਾਰਮਲ ਹੋ ਕੇ, ਪਰ ਕਿਤੇ ਨਾ ਕਿਤੇ ਉਹ ਖਿੱਚ ਦਾ ਕੇਂਦਰ ਬਣਦੀ ਆ ਬਦਬੂ ਲੋਕਾਂ ਦੇ ਲਈ। ਇੱਕ ਵਿਅਕਤੀ ਨੇ ਨਾ ਰਹਿੰਦੇ ਹੋਏ ਪੁਲਿਸ ਨੂੰ ਇਤਲਾਹ ਦਿੱਤੀ ਕਿ ਇੱਥੇ ਕੁਝ ਗੜਬੜ ਲੱਗਦੀ ਆ ਦਰਿਆ ਦੇ ਵਿੱਚ, ਸੌਰੀ, ਸੁੱਕੇ ਨਾਲੇ ਦੇ ਵਿੱਚ। ਇੱਥੇ ਆ ਕੇ ਚੈੱਕ ਕੀਤਾ ਜਾਵੇ ਵੀ ਇਹ ਗੰਦੀ ਬਦਬੂ ਆ ਕਿਸ ਚੀਜ਼ ਦੀ ਰਹੀ ਆ, ਵੀ ਅੱਗੇ ਇਦਾਂ ਕਦੇ ਨਹੀਂ ਹੋਇਆ। ਪੁਲਿਸ ਦੀ ਟੀਮ ਆ ਜਿਹੜੀ ਉੱਥੇ ਮੌਕੇ ਤੇ ਪਹੁੰਚਦੀ ਆ, ਉਹ ਆਪਣਾ ਜਿਹੜਾ ਸਰਚ ਆਪਰੇਸ਼ਨ ਚਲਾਉਂਦੀ ਆ ਤਾਂ ਕੀ ਉੱਥੇ ਮਿਲਦਾ? ਦੋ ਲਾਸ਼ਾਂ ਮਿਲਦੀਆਂ ਨੇ, ਉਹ ਵੀ ਕੁੜੀਆਂ ਦੀਆਂ, ਕੁੜੀਆਂ ਵੀ ਛੋਟੀਆਂ-ਛੋਟੀਆਂ। ਇੱਕ ਕੁੜੀ ਹੈਗੀ ਆ ਜੀ 15 ਜਾਂ 16 ਸਾਲ ਦੀ, ਜਿਹਦੀ ਲਾਸ਼ ਮਿਲੀ, ਜੋ ਬਾਅਦ ਦੇ ਵਿੱਚ ਪੋਸਟਮਾਰਟਮ ਦੇ ਦੌਰਾਨ ਪਤਾ ਲੱਗਿਆ। ਇੱਕ ਕੁੜੀ ਆ ਜਿਹੜੀ ਉਹ ਬਿਲਕੁਲ ਬੱਚੀ ਆ, ਇੱਕ ਨਵ ਜੰਮੀ ਬੱਚੀ ਕਹਿ ਸਕਦੇ ਹੋ, 6 ਜਾਂ 7 ਮਹੀਨੇ ਉਹਦੀ ਉਮਰ ਆ, ਉਹਦੀ ਲਾਸ਼ ਮਿਲਦੀ ਆ ਤੇ ਸਾਰੇ ਪਾਸੇ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਕਿ ਇੰਨੀ ਛੋਟੀ ਬੱਚੀ ਤੇ ਇੱਕ ਉਹਦੇ ਨਾਲ ਜਿਹੜੀ ਇੱਕ ਹੋਰ ਨਾਬਾਲਗ ਦੀ ਲਾਸ਼ ਮਿਲੀ ਆ, ਕਿਉਂ ਮਿਲੀ, ਕਿਹਨੇ ਇਹ ਸਾਰਾ ਕੁਝ ਕੀਤਾ? ਪੁਲਿਸ ਉਹਨਾਂ ਨੂੰ ਕਬਜ਼ੇ 'ਚ ਲੈਂਦੀ ਆ, ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਆ ਤੇ ਪੋਸਟਮਾਰਟਮ ਦੀ ਜਦੋਂ ਰਿਪੋਰਟ ਆਉਂਦੀ ਆ, ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਦੋਨਾਂ ਦਾ ਗਲਾ ਘੁੱਟ ਕੇ ਕਤਲ ਕੀਤਾ ਗਿਆ ਵਾ। ਮਤਲਬ ਗਲਾ ਦਬਾ ਕੇ ਦੋਨਾਂ ਨੂੰ ਮਾਰਿਆ ਗਿਆ, ਹੋਰ ਕੋਈ ਵੀ ਇਹਨਾਂ ਤੇ ਵਾਰ ਨਹੀਂ ਕੀਤਾ ਗਿਆ। ਪੁਲਿਸ ਆਸ-ਪਾਸ ਦੇ ਜਿੰਨੇ ਇਲਾਕੇ, ਆਸ-ਪਾਸ ਦੇ ਜਿੰਨੇ ਲੋਕ, ਸਾਰਿਆਂ ਨੂੰ ਪੁੱਛਤਾਛ ਕਰਦੀ ਆ। ਕੱਲੀ-ਕੱਲੀ ਜਿਹੜੀ ਚੀਜ਼ ਉੱਥੇ ਨੇੜੇ ਉਹਨਾਂ ਨੂੰ ਮਿਲਦੀ ਆ, ਉਹ ਸਾਰਾ ਜਿੱਦਾਂ ਵੀ ਪੁਲਿਸ ਆਪਣਾ ਕੰਮ ਕਰਦੀ ਆ, ਉਹਦੇ ਵਿੱਚ ਜੁਟ ਜਾਂਦੀ ਆ। ਇਹ ਕਰਦੇ ਕਰਦੇ ਜੀ ਹੁਣ 6 ਵੱਜ ਚੁੱਕੇ ਸੀ ਸ਼ਾਮ ਦੇ, ਪਹਿਲਾਂ ਹੀ ਕਾਫੀ ਹਨੇਰਾ ਹੋ ਜਾਂਦਾ, ਕੁਝ ਵੀ ਦੇਖਣੋਂ ਬੰਦ ਹੋ ਜਾਂਦਾ, ਤਾਂ ਪੁਲਿਸ ਉੱਥੋਂ ਉਸ ਸਮੇਂ ਚਲੀ ਜਾਂਦੀ ਆ। ਇਸ ਤੋਂ ਪਹਿਲਾਂ ਕਿ ਅਗਲੇ ਦਿਨ ਪੁਲਿਸ ਦੁਬਾਰਾ ਛਾਣਬੀਣ ਕਰਨ ਦੇ ਲਈ ਉੱਥੇ ਮੌਕੇ ਤੇ ਪਹੁੰਚਦੀ, ਜਾਣੀ ਕਿ 26 ਜੂਨ 2024 ਨੂੰ ਉੱਥੇ ਫੇਰ ਲੋਕਾਂ ਨੂੰ ਉੱਥੇ ਬਦਬੂ ਆਉਂਦੀ ਆ। ਆਸ-ਪਾਸ ਦੇ ਜਿਹੜੇ ਲੋਕ ਸੀ, ਉਹ ਫੇਰ ਇਹ ਸ਼ਿਕਾਇਤ ਕਰਦੇ ਨੇ ਕਿ ਅੱਜ ਦੀ ਜਿਹੜੀ ਬਦਬੂ ਆ, ਹੋਰ ਵੀ ਜ਼ਿਆਦਾ ਗੰਦੀ ਆ ਰਹੀ ਆ ਉੱਥੋਂ।
ਤਾਂ ਫਿਰ ਪੁਲਿਸ ਨੂੰ ਫੋਨ ਕੀਤਾ ਜਾਂਦਾ ਕਿ ਅੱਜ ਫੇਰ ਇਸ ਸੁੱਕੇ ਨਾਲੇ ਦੇ ਵਿੱਚੋਂ ਬਦਬੂ ਆਉਂਦੀ ਪਈ ਹੈ ਜੀ। ਪੁਲਿਸ ਨੂੰ ਲੱਗਦਾ ਕਿ ਸ਼ਾਇਦ ਕੱਲ੍ਹ ਜਿਹੜੀਆਂ ਦੋ ਡੈੱਡ ਬਾਡੀਜ਼ ਉੱਥੋਂ ਕੱਢੀਆਂ ਨੇ ਵੀ ਉਹਨਾਂ ਕਰਕੇ ਹੀ ਸਮੈਲ ਉੱਥੇ ਰਹਿ ਨਾ ਗਈ ਹੋਵੇ, ਪਰ ਫਿਰ ਵੀ ਪੁਲਿਸ ਆਪਣਾ ਕੰਮ ਆ ਜਿਹੜਾ ਉਹ ਬਖੂਬੀ ਨਿਭਾਉਣਾ ਚਾਹੁੰਦੀ ਆ। ਬਹੁਤ ਉੱਚ ਪੁਲਿਸ ਅਧਿਕਾਰੀ ਤੇ ਨਾਲ ਜਿਹੜੇ ਡੌਗਸ ਸਕੁਐਡ ਹੁੰਦੇ ਨੇ ਜਾਂ ਨਾਲ ਜਿਹੜੀ ਫੋਰੈਂਸਿਕ ਟੀਮ ਹੁੰਦੀ ਆ, ਸਾਰੇ ਆਪਣੀ ਤਿਆਰੀ ਦੇ ਨਾਲ ਉਸ ਸੁੱਕੇ ਨਾਲੇ ਤੇ ਪਹੁੰਚਦੇ ਆ ਤੇ ਫਿਰ ਇੱਕ ਸਰਚ ਆਪਰੇਸ਼ਨ ਚਲਾਉਂਦੇ ਆ ਕਿ ਇਹ ਆਖਿਰ ਅੱਜ ਜਿਹੜੀ ਦੁਰਗੰਧ ਆ ਰਹੀ ਆ, ਇਹ ਕਿਉਂ ਆ ਰਹੀ ਆ। ਕੁਝ ਦੇਰ ਜਦੋਂ ਸਰਚ ਆਪਰੇਸ਼ਨ ਚੱਲਦਾ ਤਾਂ ਜਿੱਥੇ ਉਹ ਲਾਸ਼ਾਂ ਕੱਲ੍ਹ ਵਾਲੀਆਂ ਮਿਲੀਆਂ, ਉਹ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਇੱਕ ਡੈੱਡ ਬਾਡੀ ਹੋਰ ਮਿਲਦੀ ਆ ਜੀ। ਉਹ ਵੀ ਡੈੱਡ ਬਾਡੀ ਔਰਤ ਦੀ ਸੀ, ਜਿਹਦੀ ਉਮਰ ਲਗਭਗ 34-35 ਸਾਲ ਦੀ ਜਾਪਦੀ ਸੀ। ਹੁਣ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਹੈਰਾਨ ਸੀ ਵੀ ਕੱਲ੍ਹ ਦੋ ਬੱਚੀਆਂ ਦੀ ਲਾਸ਼ ਮਿਲੀ, ਅੱਜ ਇੱਕ ਜਿਹੜੀ ਥੋੜ੍ਹੀ ਜਿਹੀ ਮੈਚਿਓਰ ਲੇਡੀ ਆ, ਇੱਕ ਮਹਿਲਾ ਦੀ ਲਾਸ਼ ਮਿਲਦੀ ਆ। ਇਹ ਸਾਰਾ ਸੀਨ ਕੀ ਆ, ਚੱਕਰ ਕੀ ਆ? ਪੁਲਿਸ ਨੂੰ ਇਹ ਸ਼ੱਕ ਜ਼ਰੂਰ ਹੁੰਦਾ ਕਿ ਇਹ ਹੋ ਸਕਦਾ ਕਿ ਮਾਵਾਂ ਧੀਆਂ ਹੋਣ, ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਆ ਜ਼ਰੂਰ ਕੋਈ ਨਾ ਕੋਈ ਤਾਰ ਜੁੜੀ ਹੋਈ ਆ। ਪੁਲਿਸ ਪੂਰੀ ਸੀਰੀਅਸ ਹੋ ਕੇ ਕੰਮ ਕਰਦੀ ਆ, ਫਿਰ ਆਸ-ਪਾਸ ਦੇ ਲੋਕਾਂ ਨੂੰ ਪੁੱਛਦੀ ਆ, ਸਾਰੀ ਉਹ ਤਹਿਕੀਕਾਤ ਕਰਦੀ ਆ, ਜੋ ਵੀ ਉਸ ਸੁੱਕੇ ਨਾਲੇ ਜਿੱਥੇ ਡੈੱਡ ਬਾਡੀ ਮਿਲੀ ਆ, ਆਲੇ ਦੁਆਲੇ ਜੋ ਵੀ ਵਸਤੂ ਉਹਨਾਂ ਨੂੰ ਮਿਲਦੀ ਆ ਸ਼ੱਕੀ, ਉਹ ਆਪਣਾ ਸੈਂਪਲ ਉੱਥੇ ਕਲੈਕਟ ਕਰ ਰਹੇ ਸੀਗੇ, ਸਾਰੀ ਟੀਮ ਉਹ ਲੱਗੀ ਸੀ। ਥੋੜ੍ਹਾ ਜਿਹਾ ਅੱਗੇ ਜਾ ਕੇ ਉਹਨਾਂ ਦੇ ਹੱਥ ਇੱਕ ਨੀਲੇ ਰੰਗ ਦਾ ਬੈਗ ਲੱਗ ਜਾਂਦਾ ਜੀ। ਜਦੋਂ ਉਹ ਸਾਰੀ ਟੀਮ ਉਸ ਬੈਗ ਨੂੰ ਖੋਲ੍ਹ ਕੇ ਦੇਖਦੀ ਆ, ਉਹਦੇ ਵਿੱਚ ਕੁਝ ਬੱਚੇ ਦੇ ਕੱਪੜੇ ਸੀ, ਕੁਝ ਮਹਿਲਾਵਾਂ ਵਾਲੇ ਕੱਪੜੇ ਜਿਹੜੇ ਉਹ ਸੀਗੇ, ਤੇ ਇੱਕ ਉਹਨਾਂ ਨੂੰ ਲਿਫਾਫਾ ਮਿਲਦਾ ਉਸ ਬੈਗ ਦੇ ਵਿੱਚੋਂ, ਜਿਹਦੇ ਉੱਤੇ ਇੱਕ ਜਵੈਲਰੀ ਸ਼ਾਪ ਜਿਹਦਾ ਐਡਰੈਸ ਮੁੰਬਈ ਦਾ ਵਾ, ਉਹ ਲਿਫਾਫਾ ਉਸ ਬੈਗ ਦੇ ਵਿੱਚ ਸੀ। ਇਸ ਤੋਂ ਇਲਾਵਾ ਉਹਨਾਂ ਨੂੰ ਇੱਕ ਟਿਕਟ, ਬੱਸ ਦੀ ਟਿਕਟ ਜਿਹੜੀ ਆ ਉਹ ਮਿਲਦੀ ਆ ਉਹ ਬੈਗ ਦੇ ਵਿੱਚੋਂ, ਤੇ ਉਹ ਟਿਕਟ ਪੂਰੀ ਤਰ੍ਹਾਂ ਵਿਜ਼ੀਬਲ ਨਹੀਂ ਸੀਗੀ, ਬਲਰਡ ਹੋ ਚੁੱਕੀ ਸੀ। ਇੰਨਾ ਜ਼ਰੂਰ ਪਤਾ ਲੱਗ ਗਿਆ ਕਿ ਇਹ ਜਿਹੜੀ ਟਿਕਟ ਆ ਮੁਰਾਦਾਬਾਦ ਬੱਸ ਡਿਪੂ ਵਾਲਿਆਂ ਦੀ ਆ। ਹੁਣ ਕੁਝ ਨਾ ਕੁਝ ਕਲੂ ਆ ਜਿਹੜਾ ਉਹ ਪੁਲਿਸ ਦੇ ਹੱਥ ਲੱਗਿਆ। ਪੁਲਿਸ ਨੇ ਮੁਰਾਦਾਬਾਦ ਡਿਪੂ ਤੋਂ ਪੂਰੀ ਜਿਹੜੀ ਪੁੱਛਤਾਛ ਕੀਤੀ, ਰਿਕਾਰਡ ਕਢਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਜਿਹੜਾ ਟਿਕਟ ਨੰਬਰ ਆ, ਇਹਦੀ ਡਿਟੇਲ ਸਾਨੂੰ ਚਾਹੀਦੀ ਆ ਕਿ ਇਹ ਟਿਕਟ ਨੰਬਰ ਕੀ ਨੇ, ਕਿਸ ਨਾਮ ਤੋਂ ਤੇ ਕਿੱਥੋਂ ਇਹ ਬੱਸ ਜਿਹੜੀ ਇੱਥੇ ਟਿਕਟ ਆ ਕਿਉਂ ਲਈ ਗਈ, ਕਿੱਥੋਂ ਕਿਹੜੀ ਬੱਸ ਇੱਥੇ ਆਈ ਆ। ਉਹ ਸਾਰਾ ਜਦੋਂ ਰਿਕਾਰਡ ਪੁਲਿਸ ਕਢਾਉਂਦੀ ਆ ਮੁਰਾਦਾਬਾਦ ਬੱਸ ਡਿਪੂ ਵਾਲਿਆਂ ਤੋਂ, ਤਾਂ ਉਹ ਸਾਰਾ ਪ੍ਰੋਪਰ ਮਦਦ ਕਰਦੇ ਆ ਪੁਲਿਸ ਦੀ ਤੇ ਉਹ ਰਿਕਾਰਡ ਕੱਢ ਕੇ ਦਿੰਦੇ ਆ ਉਸ ਟਿਕਟ ਬਾਰੇ ਤੇ ਦੱਸਦੇ ਆ ਕਿ ਇਹ ਜਿਹੜੀ ਟਿਕਟ ਆ ਜੀ ਬਿਜਨੌਰ ਦੀ ਇੱਕ ਥਾਂ ਆ ਜੀ ਨਹਿਤੌਰ, ਯੂਪੀ ਦੇ ਵਿੱਚ ਪੈਂਦਾ। ਇਹ ਉੱਥੋਂ ਲੈ ਕੇ ਦੇਹਰਾਦੂਨ ਦੀ ਟਿਕਟ ਆ। ਮਤਲਬ ਇਹ ਟਿਕਟ ਨੇ ਜਿਹੜਾ ਸਫ਼ਰ ਤੈਅ ਕੀਤਾ, ਉਹ ਨਹਿਟੌਰ ਤੋਂ ਲੈ ਕੇ ਦੇਹਰਾਦੂਨ ਤੱਕ ਤੈਅ ਕੀਤਾ ਤੇ ਇਹ ਟਿਕਟ ਦੇ ਵਿੱਚ ਸ਼ਾਮਲ ਆ ਜੀ ਦੋ ਨਾਬਾਲਗ ਤੇ ਇੱਕ ਅਡਲਟ। ਉਹੀ ਪੁਲਿਸ ਨੂੰ ਕਲੀਅਰ ਹੋ ਗਿਆ ਕਿ ਉਹ ਦੋ ਬੱਚੀਆਂ ਨੇ ਇਸੇ ਦੀਆਂ ਨੇ ਜਿਨ੍ਹਾਂ ਦੀ ਲਾਸ਼ ਮਿਲੀ ਤੇ ਇਹ 35 ਸਾਲ ਦੀ ਔਰਤ ਨਾਲ ਸਫ਼ਰ ਕਰਕੇ ਉਹਨਾਂ ਨੂੰ ਵੀ ਨਾਲ ਇੱਥੇ ਲੈ ਕੇ ਆਈ ਸੀ ਨਹਿਟੌਰ ਯੂਪੀ ਤੋਂ। ਹੁਣ ਪੁਲਿਸ ਨੂੰ ਇਹ ਨਹੀਂ ਸੀ ਸਮਝ ਆ ਰਹੀ ਕਿ ਬਿਜਨੌਰ ਦੇ ਕੋਲ ਜਿਹੜਾ ਇਹ ਇਲਾਕਾ ਵਾ, ਉਹਦੀ ਤਾਰ ਦੇਹਰਾਦੂਨ ਦੇ ਵਿੱਚ ਕਿਵੇਂ ਜੁੜੀ, ਕਿਉਂ ਇਹ ਔਰਤ ਇੱਥੇ ਇਹ ਸਫ਼ਰ ਕਰਕੇ ਆਈ। ਹੁਣ ਪੁਲਿਸ ਪਹੁੰਚਦੀ ਆ ਜੀ ਦੇਹਰਾਦੂਨ ISBT, ਜਾਣੀ ਕਿ ਦੇਹਰਾਦੂਨ ਦੇ ਬੱਸ ਅੱਡੇ। ਉੱਥੇ ਜਿਹੜੇ CCTV footage ਆ ਉਹ ਕਢਾਉਣ ਦੀ ਉਹ ਕੋਸ਼ਿਸ਼ ਕਰਦੀ ਆ। ਜਾਨੂੰ ਇੱਕ ਵਿਅਕਤੀ ਜਿਹੜਾ ਉੱਥੇ ਆ ਕੇ ਪੁਲਿਸ ਨੂੰ ਇਹ ਕਹਿੰਦਾ ਵੀ ਇਹ ਜਿਹੜੀ ਔਰਤ ਦੀ ਤੁਸੀਂ ਭਾਲ ਕਰ ਰਹੇ ਹੋ, ਇਹ ਮੈਂ ਕਿਸੇ ਨਾਲ ਤੇ ਇਹ ਦੋ ਬੱਚੀਆਂ ਵੀ ਮੈਂ ਮੋਟਰਸਾਈਕਲ ਤੇ ਕਿਸੇ ਦੇ ਨਾਲ ਜਾਂਦੀਆਂ ਦੇਖੀਆਂ ਨੇ। ਹੁਣ ਪੁਲਿਸ ਫਿਰ CCTV ਜਿਹੜੀ ਫੁਟੇਜ ਆ ਹੋਰ ਬਰੀਕੀ ਦੇ ਨਾਲ ਜਾਂਚਣਾ ਸ਼ੁਰੂ ਕਰ ਦਿੰਦੀ ਆ। ਉਹਨਾਂ ਨੂੰ ਉਹ ਔਰਤ ਵੀ ਦਿਖ ਜਾਂਦੀ ਆ ਬੱਸ ਅੱਡੇ ਦੇ ਵਿੱਚ ਦੋ ਬੱਚੀਆਂ ਦੇ ਨਾਲ, ਤੇ ਜਿਹੜੀ ਉਹ ਵਿਅਕਤੀ ਨੇ ਗੱਲ ਕਹੀ ਸੀ ਮੋਟਰਸਾਈਕਲ ਤੇ ਬੈਠੀ ਵੀ, ਜਦੋਂ ਉਹ ਹੋਰ ਆਸ-ਪਾਸ ਦੇ ਇਲਾਕਿਆਂ ਤੋਂ CCTV footage ਕਢਾਉਂਦੀ ਆ ਪੁਲਿਸ, ਉਹਨਾਂ ਨੂੰ ਉਹ ਗੱਲ ਵੀ ਸੱਚੀ ਜਾਪਦੀ ਆ ਵੀ ਉਹ ਵਾਕਈ ਇੱਕ ਵਿਅਕਤੀ ਦੇ ਨਾਲ ਬੈਠੀ ਜਾ ਰਹੀ ਸੀ। ਹੁਣ ਪਤਾ ਕਰਨਾ ਸੀ ਕਿ ਉਹ ਵਿਅਕਤੀ ਕੌਣ ਆ ਜਿਹਨੇ ਉਹਨਾਂ ਨੂੰ ਮੋਟਰਸਾਈਕਲ ਤੇ ਬਿਠਾਇਆ ਹੋਇਆ ਸੀ ਤੇ ਇਹ ਸਾਰੀਆਂ ਜਿਹੜੀਆਂ ਸੁੱਕੇ ਨਾਲੇ ਦੇ ਵਿੱਚ ਲਾਸ਼ਾਂ ਕਿਵੇਂ ਪਹੁੰਚੀਆਂ। ਚਲੋ ਜੀ, ਇਸ ਤੋਂ ਬਾਅਦ ਸਾਰੇ ਸ਼ਹਿਰ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਪੁੱਛਤਾਛ ਕੀਤੀ ਜਾਂਦੀ ਆ। ਪੂਰਾ ਗੰਭੀਰਤਾ ਦੇ ਨਾਲ ਇਹ ਮੈਟਰ ਲਿਆ ਦੇਹਰਾਦੂਨ ਪੁਲਿਸ ਨੇ, ਬਹੁਤ ਵਧੀਆ ਕੰਮ ਕੀਤਾ ਤੇ ਖਾਸ ਤੌਰ ਤੇ ਸੁੱਕੇ ਨਾਲੇ ਦੇ ਜਿਹੜੇ ਆਸ-ਪਾਸ ਦੇ ਇਲਾਕੇ ਸੀ ਉਹਨਾਂ ਨੂੰ ਬਹੁਤ ਜ਼ਿਆਦਾ ਸੀਰੀਅਸਲੀ ਸਾਰਾ ਕੁਝ ਪੁੱਛਿਆ ਗਿਆ, ਇਕੱਲੇ-ਇਕੱਲੇ ਸਵਾਲ ਪੁੱਛੇ ਗਏ, ਫੋਟੋਆਂ ਦਿਖਾਈਆਂ ਗਈਆਂ ਬਕਾਇਦਾ ਉਹਨਾਂ ਦੀਆਂ ਕਿ ਇਹਨਾਂ ਨੂੰ ਤੁਸੀਂ ਜਾਣਦੇ ਹੋ ਜਾਂ ਕੋਈ ਵੀ ਕਲੂ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਪੁਲਿਸ ਦੇ ਵੱਲੋਂ। ਤੇ ਇੱਕ ਹੈਰਾਨ ਕਰਨ ਵਾਲੀ ਗੱਲ ਇਹ ਸੀ, ਜਿਹੜੀ ਔਰਤ ਦੀ ਲਾਸ਼ ਮਿਲੀ ਸੀ ਅਗਲੇ ਦਿਨ, ਉਹ ਗੱਦਿਆਂ ਦੇ ਵਿੱਚ ਲਪੇਟੀ ਹੋਈ ਸੀ ਤੇ ਤਾਂ ਕਰਕੇ ਸ਼ਾਇਦ ਉਹਦੇ ਵਿੱਚੋਂ ਬਦਬੂ ਆ ਥੋੜੀ ਲੇਟ ਆਈ ਤੇ ਉਹ ਜਿਹੜੀਆਂ ਦੋ ਬੱਚੀਆਂ ਸੀ ਉਹ ਉੱਦਾਂ ਹੀ ਬਿਨਾਂ ਗੱਦਿਆਂ ਤੋਂ ਉੱਥੇ ਨਾਲੇ ਦੇ ਵਿੱਚ ਸੁੱਟੀਆਂ ਗਈਆਂ ਸੀ। ਪੁਲਿਸ ਲੱਭਦੀ ਲੱਭਦੀ ਜੀ ਹੁਣ ਇੱਕ ਗੱਦਿਆਂ ਦੀ ਫੈਕਟਰੀ ਦੇ ਵਿੱਚ ਪਹੁੰਚਦੀ ਆ। ਉਹਨਾਂ ਨੂੰ ਜਦੋਂ ਇਹ ਸ਼ੱਕ ਹੁੰਦਾ ਵੀ ਗੱਦਿਆਂ ਦੇ ਵਿੱਚ ਲਾਸ਼ ਲਪੇਟੀ ਸੀ, ਗੱਦਿਆਂ ਦੀ ਫੈਕਟਰੀ ਥੋੜਾ ਜਿਹਾ ਨੇੜੇ ਵੀ ਪੈਂਦੀ ਆ ਉੱਥੋਂ ਨਾਲੇ ਤੋਂ, ਤਾਂ ਫੈਕਟਰੀ ਵਾਲਿਆਂ ਦਾ ਰਿਕਾਰਡ ਕਢਾਉਣ ਦੀ ਕੋਸ਼ਿਸ਼ ਕਰਦੇ ਆ। ਉਸ ਫੈਕਟਰੀ ਦੇ ਵਿੱਚ 11 ਕਰਮਚਾਰੀ ਕੰਮ ਕਰਦੇ ਨੇ, ਜਾਣੀ ਕਿ 11 ਬੰਦੇ। ਸਾਰਿਆਂ ਦੀ ਡਿਟੇਲ ਲੈਣਾ ਚਾਹੁੰਦੀ ਆ ਪੁਲਿਸ ਕਿ ਸਾਰੇ ਆਪੋ ਆਪਣੇ ਨਾਮ ਦੱਸਣ ਤੇ ਐਡਰੈਸ ਪ੍ਰੂਫ ਆ ਜਿਹੜੇ ਉਹ ਵੀ ਨਾਲ ਦਿਖਾਉਣ।
ਤਾਂ ਪਤਾ ਲੱਗਦਾ ਜੀ ਕਿ ਇੱਕ ਜਿਹੜਾ ਉੱਥੇ ਕਰਮਚਾਰੀ ਆ, ਉਹਦਾ ਜਿਹੜਾ ਐਡਰੈਸ ਆ, ਉਹ ਜਿੱਥੋਂ ਉਹ ਚੱਲੀ ਸੀਗੀ ਲੇਡੀ ਜਿਹਦੀ ਡੈਥ ਹੋਈ ਨਹਿਟੌਰ ਤੋਂ, ਉੱਥੇ ਦਾ ਐਡਰੈਸ ਆ ਉਸ ਬੰਦੇ ਦਾ, ਜਾਣੀ ਕਿ ਯੂਪੀ ਦੇ ਬਿਜਨੌਰ ਦੇ ਇਲਾਕੇ ਦੇ ਵਿੱਚ ਜੋ ਨਹਿਟੌਰ ਪੈਂਦਾ, ਉੱਥੇ ਦਾ ਇੱਕ ਬੰਦਾ ਇਸ ਫੈਕਟਰੀ ਦੇ ਵਿੱਚ ਕੰਮ ਕਰ ਰਿਹਾ ਸੀ। ਪੁਲਿਸ ਨੂੰ ਥੋੜ੍ਹਾ ਜਿਹਾ ਕੇਸ ਕਲੀਅਰ ਹੁੰਦਾ ਲੱਗ ਰਿਹਾ ਸੀ। ਹੁਣ ਉਸ ਵਿਅਕਤੀ ਨੂੰ, ਉਹ ਭਾਵੇਂ ਉੱਥੋਂ ਫਰਾਰ ਸੀ, ਉਹਨੂੰ ਕਿਸੇ ਤਰ੍ਹਾਂ ਪੁਲਿਸ ਨੇ ਲੱਭ ਲਿਆ, ਹਿਰਾਸਤ ਦੇ ਵਿੱਚ ਲੈ ਲਿਆ। ਉਹਨੂੰ ਪੁੱਛਿਆ ਜਾਂਦਾ ਵੀ ਕੀ ਇਹ ਸਾਰੀ ਗੱਲਬਾਤ ਕੀ ਆ, ਵੀ ਤੂੰ ਨਹਿਟੌਰ ਤੋਂ ਆ, ਉਹ ਔਰਤ ਨਹਿਟੌਰ ਤੋਂ ਇੱਥੇ ਕੀ ਕਰਨ ਆਈ ਸੀ ਦੇਹਰਾਦੂਨ, ਤੇਰਾ ਕੀ ਸਬੰਧ ਆ ਉਹਦੇ ਨਾਲ, ਦੱਸ। ਪਹਿਲਾਂ ਤਾਂ ਉਹ ਨਾਮ ਉਹਦਾ ਸੀਗਾ ਜੀ ਹਸਨ, ਜਿਹੜਾ ਬੰਦਾ ਫੜਿਆ ਹਸਨ ਨਾਮ ਸੀ। ਉਹ ਪੂਰੀ ਤਰ੍ਹਾਂ ਮੁੱਕਰ ਜਾਂਦਾ ਕਿ ਮੈਨੂੰ ਇਸ ਮਾਮਲੇ ਬਾਰੇ ਕੁਝ ਨਹੀਂ ਪਤਾ, ਇਹ ਕੁਦਰਤੀ ਹੋਇਆ ਕਿ ਮੇਰਾ ਐਡਰੈਸ ਵੀ ਉੱਥੇ ਦਾ ਵਾ। ਉਹ ਕਹਾਣੀਆਂ ਸੁਣਾਉਣ ਲੱਗ ਜਾਂਦਾ, ਪਰ ਪੁਲਿਸ ਚਿਹਰਾ ਪੜ੍ਹ ਲੈਂਦੀ ਆ, ਉਹ ਘਬਰਾਇਆ ਹੋਇਆ ਸੀ ਤੇ ਹਰ ਵਾਰ ਕੁਝ ਨਾ ਕੁਝ ਨਵੀਂ ਗੱਲ ਜਿਹੜੀ ਐਡ ਕਰ ਰਿਹਾ ਸੀ, ਮਤਲਬ ਇੱਕ ਗੱਲ ਦੇ ਉੱਤੇ ਖੜ੍ਹ ਨਹੀਂ ਸੀ ਰਿਹਾ ਉਹ। ਉਸ ਤੋਂ ਬਾਅਦ ਪੁਲਿਸ ਆਪਣੇ ਤਰੀਕੇ ਦੇ ਨਾਲ ਜਦੋਂ ਪੁੱਛਦੀ ਆ ਤਾਂ ਸਾਰੀ ਕਹਾਣੀ ਉਹ ਬਿਆਨ ਕਰਦਾ ਵਾ ਕਿ ਉਹਨੇ ਕੀ ਕੀਤਾ ਇਹ ਤੇ ਕਿਉਂ ਕੀਤਾ, ਇਹ ਸਾਰਾ ਕੁਝ ਉਹਦਾ ਹੀ ਕੀਤਾ ਕਰਾਇਆ ਸੀ, ਪਰ ਇਹਦੇ ਪਿੱਛੇ ਕਾਰਨ ਕੀ ਸੀ। ਉਹ ਦੱਸਦਾ ਵਾ ਜੀ ਜਿਹੜੀ ਔਰਤ 35 ਸਾਲ ਦੀ ਮਿਲੀ ਉਹਦਾ ਨਾਮ ਰੇਸ਼ਮਾ, ਉਹਦੀ ਜਿਹੜੀ ਬੇਟੀ 15-16 ਸਾਲ ਦੀ ਵਾਕਈ ਇੰਨੀ ਕੁ ਉਮਰ ਸੀ, ਉਹਦਾ ਨਾਮ ਆਇਤ, ਤੇ ਜਿਹੜੀ 7-8 ਮਹੀਨੇ ਦੀ ਬੱਚੀ ਮਿਲੀ ਸੀ ਉਹਦਾ ਨਾਮ ਆਇਸ਼ਾ ਸੀਗਾ। ਅਸਲ 'ਚ ਰੇਸ਼ਮਾ ਦਾ ਤਲਾਕ ਹੋਇਆ ਸੀਗਾ ਜੀ 2018 ਦੇ ਵਿੱਚ, ਮਤਲਬ ਇਹ ਆਪਸ ਦੇ ਵਿੱਚ ਗੁਆਂਢੀ ਸੀ। ਹਸਨ ਤੇ ਰੇਸ਼ਮਾ ਇੱਕ ਦੂਜੇ ਦੇ ਗੁਆਂਢ ਦੇ ਵਿੱਚ ਰਹਿੰਦੀ ਸੀਗੀ ਤੇ ਉੱਥੇ ਹੀ ਇਹਨਾਂ ਦਾ ਜਿਹੜਾ ਮੇਲ ਹੁੰਦਾ ਉਹਦਾ। ਉਧਰੋਂ ਰੇਸ਼ਮਾ ਦਾ ਤਲਾਕ ਹੋ ਗਿਆ, ਇਹਨਾਂ ਦੀ ਆਪਸ ਦੇ ਵਿੱਚ ਹਸਨ ਤੇ ਰੇਸ਼ਮਾ ਦੀ ਦੋਸਤੀ ਹੋ ਜਾਂਦੀ ਆ, ਦੋਸਤੀ ਪਿਆਰ ਦੇ ਵਿੱਚ ਬਦਲਦੀ ਆ ਤੇ ਇਹ ਬਹੁਤ ਜ਼ਿਆਦਾ ਨਜ਼ਦੀਕ ਆ ਜਾਂਦੇ ਨੇ। ਉਸ ਤੋਂ ਬਾਅਦ ਕੁਝ ਦੇਰ ਦੇ ਲਈ ਇਹ ਮੁੰਬਈ ਜਾ ਕੇ ਵੀ ਰਹਿੰਦੇ ਆ, ਉਹ ਲਿਫਾਫਾ ਜਿਹੜਾ ਬੈਗ ਦੇ ਵਿੱਚੋਂ ਮਿਲਿਆ ਜਿਵੇਂ। ਮੁੰਬਈ 5-6 ਮਹੀਨੇ ਜਾ ਕੇ ਇਹ ਦੋਨੋਂ ਇਕੱਠੇ ਰਹਿੰਦੇ ਨੇ। ਉਸ ਤੋਂ ਬਾਅਦ ਫਿਰ ਜਿਹੜੀ ਰੇਸ਼ਮਾ ਵਾ ਉਹ ਆਪਣੇ ਘਰ ਆ ਜਾਂਦੀ ਆ, ਜਾਣੀ ਕਿ ਜਿਹੜਾ ਨਹਿਟੌਰ ਆ ਉੱਥੇ ਵਾਪਸ ਆ ਜਾਂਦੀ ਆ, ਤੇ ਜਿਹੜਾ ਹਸਨ ਆ ਉਹ ਦੇਹਰਾਦੂਨ ਜਾ ਕੇ ਇੱਕ ਗੱਦਿਆਂ ਦੀ ਫੈਕਟਰੀ ਦੇ ਵਿੱਚ ਕੰਮ ਕਰਨ ਲੱਗ ਜਾਂਦਾ। ਫੇਰ ਵੀ ਜਿਹੜੀ ਰੇਸ਼ਮਾ ਇਹਦੇ ਪਿੱਛੇ ਪੈਂਦੀ ਆ ਕਿ ਹੁਣ ਤੂੰ ਮੇਰੇ ਨਾਲ ਵਿਆਹ ਕਰਾ, ਪਰ ਜਿਹੜਾ ਹਸਨ ਆ ਉਹ ਪਹਿਲਾਂ ਹੀ ਵਿਆਹਿਆ ਹੋਇਆ ਸੀ, ਉਹਦੇ ਵੀ ਆਪਣੇ ਬੱਚੇ ਸੀ। ਜਦੋਂ ਵਿਆਹ ਦੀ ਗੱਲ ਚੱਲਦੀ ਆ ਤੇ ਉਹ ਦੇਖਦਾ ਰੇਸ਼ਮਾ ਉਹਦੇ ਮਗਰ ਪੈ ਗਈ, ਤਾਂ ਉਹ ਖਹਿੜਾ ਛਡਾਉਣ ਦੀ ਕੋਸ਼ਿਸ਼ ਕਰਦਾ, ਦੇਹਰਾਦੂਨ ਜਾ ਕੇ ਰਹਿਣ ਲੱਗ ਜਾਂਦਾ, ਜਾਂ ਕਹਿ ਲਓ ਉਹ ਤੋਂ ਅੱਕ ਜਾਂਦਾ। ਪਰ ਰੇਸ਼ਮਾ ਦਾ ਪਿਆਰ ਸ਼ਾਇਦ ਉਹਦੇ ਨਾਲ ਸੱਚਾ ਸੀ, ਉਹ ਜਿੱਦ ਕਰਕੇ ਬੈਠ ਜਾਂਦੀ ਆ ਕਿ ਹੁਣ ਮੈਂ ਰਹੂੰਗੀ ਤਾਂ ਤੇਰੇ ਨਾਲ ਰਹੂੰਗੀ, ਤੂੰ ਮੈਨੂੰ ਇਹਨਾਂ ਕੋਲ ਕਿਉਂ ਲੈ ਕੇ ਆਇਆ।
ਇਸ ਜਿੱਦ ਕਰਕੇ ਉਹ ਉਹਨੂੰ ਕਹਿੰਦੀ ਆ ਕਿ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਤੇਰੇ ਕੋਲ ਆ ਰਹੀ ਹਾਂ ਦੇਹਰਾਦੂਨ। ਦੇਹਰਾਦੂਨ ਦੇ ਬੱਸ ਅੱਡੇ ਸਿੱਧਾ ਪਹੁੰਚ ਕੇ ਉਦੋਂ ਉਹਨੂੰ ਫੋਨ ਕਰਦੀ ਆ, ਜਿੱਦਣ ਦਾ ਇਹ ਸਾਰਾ ਵਾਕਿਆ ਵਾ, 25 ਜੂਨ ਜਿਹੜਾ 2024 ਦਾ ਵਾਕਿਆ ਜਿੱਦਾਂ ਮੈਂ ਦੱਸਿਆ ਤੁਹਾਨੂੰ, ਉਸ ਦਿਨ ਉਹਨੂੰ ਫੋਨ ਕਰਦੀ ਆ। ਉਧਰੋਂ ਹਸਨ ਆਪਣੀ ਕੰਪਨੀ ਚੋਂ, ਉਸ ਫੈਕਟਰੀ ਦੇ ਵਿੱਚੋਂ ਇਹਨਾਂ ਤਿੰਨਾਂ ਨੂੰ ਲੈਣ ਆਉਂਦਾ, ਤਿੰਨਾਂ ਨੂੰ ਮੋਟਰਸਾਈਕਲ ਦੇ ਉੱਤੇ ਬਿਠਾਉਂਦਾ ਤੇ ਆਪਣੀ ਫੈਕਟਰੀ ਦੇ ਵਿੱਚ, ਉਸ ਕੰਪਨੀ ਦੇ ਵਿੱਚ ਲੈ ਜਾਂਦਾ ਵਾ, ਕਿਉਂਕਿ ਉਸ ਸਮੇਂ ਉਹ ਗੱਲ ਨੂੰ ਢੱਕਣਾ ਚਾਹੁੰਦਾ ਸੀਗਾ। ਜਦੋਂ ਰਾਤ ਹੁੰਦੀ ਆ ਤੇ ਇਹ ਮਾਵਾਂ ਧੀਆਂ ਸੁੱਤੀਆਂ ਪਈਆਂ ਸੀ, ਤਾਂ ਉਹਨਾਂ ਨੂੰ ਮਾਰਨ ਦਾ ਫੈਸਲਾ ਕਰਦਾ, ਉਹ ਵੀ ਗਲਾ ਘੁੱਟ ਕੇ। ਸਭ ਤੋਂ ਪਹਿਲਾਂ ਇਹ ਬੱਚਿਆਂ ਨੂੰ ਮਾਰਦਾ ਵਾ, ਉਸ ਤੋਂ ਬਾਅਦ ਉਸ ਔਰਤ ਨੂੰ ਜਾਣੀ ਕਿ ਰੇਸ਼ਮਾ ਨੂੰ ਮਾਰ ਦਿੰਦਾ ਵਾ ਤੇ ਰਾਤੋਂ ਰਾਤ ਹੀ ਇਹ ਜਿਹੜੀ ਬਾਡੀ ਆ ਤਿੰਨਾਂ ਦੀ, ਜਿਹੜੀਆਂ ਲਾਸ਼ਾਂ ਨੇ, ਉਹਨਾਂ ਨੂੰ ਉਹ ਸੁੱਕੇ ਨਾਲੇ ਤੇ ਜਾ ਕੇ ਸੁੱਟ ਆਉਂਦਾ ਵਾ। ਰੇਸ਼ਮਾ ਦੀ ਲਾਸ਼ ਨੂੰ ਉਹਨੇ ਗੱਦਿਆਂ ਦੇ ਵਿੱਚ ਲਪੇਟਿਆ ਸੀ, ਜਿਵੇਂ ਮੈਂ ਦੱਸਿਆ, ਤਾਂ ਕਰਕੇ ਉਹ ਥੋੜ੍ਹਾ ਜਿਹਾ ਉਹਨੇ ਗੈਪ ਤੇ ਸੁੱਟਿਆ ਸੀ। ਪਹਿਲਾਂ ਬੱਚਿਆਂ ਨੂੰ ਸੁੱਟਿਆ ਤੇ ਰੇਸ਼ਮਾ ਦੀ ਲਾਸ਼ ਕਿਤੇ ਅੱਗੇ ਜਾ ਕੇ ਥੋੜ੍ਹੀ ਦੂਰੀ ਤੇ ਸੁੱਟੀ, ਇਸ ਕਰਕੇ ਪੁਲਿਸ ਨੂੰ ਉਸ ਸਮੇਂ ਪਤਾ ਨਹੀਂ ਲੱਗਿਆ। ਉਹ ਗੱਦਿਆਂ ਦੇ ਵਿੱਚ ਲਿਪਟੀ ਹੋਈ ਲਾਸ਼ ਅਗਲੇ ਦਿਨ ਫੜੀ ਗਈ। ਤੇ ਹੁਣ ਸਾਫ਼ ਸੀਗਾ ਜੀ ਕਿ ਇੱਕ ਜਿਹੜਾ ਪਿਆਰ ਗਵਾਂਢ 'ਚ ਹੋਇਆ ਉਹਦਾ ਅੰਜਾਮ ਕੀ ਹੋਇਆ। ਤੇ ਬਾਅਦ ਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆਈ, ਜਿਹੜੀ ਉਹ ਨਿੱਕੀ ਬੱਚੀ ਸੀ 7-8 ਮਹੀਨੇ ਦੀ ਆਇਸ਼ਾ, ਉਹ ਵੀ ਹਸਨ ਦੀ ਹੀ ਧੀ ਸੀ, ਕਿਉਂਕਿ 2018 ਦੇ ਵਿੱਚ ਤਲਾਕ ਹੋ ਗਿਆ ਸੀ। ਉਸ ਤੋਂ ਬਾਅਦ ਜੇ 7-8 ਮਹੀਨੇ ਦਾ ਬੱਚਾ ਕੋਈ ਹੁੰਦਾ ਵਾ ਤਾਂ ਇਹ ਕੁਦਰਤੀ ਗੱਲ ਆ, ਉਹ ਉਹਦੇ ਘਰ ਵਾਲੇ ਦਾ ਤਾਂ ਹੁਣ ਹੋ ਰਿਹਾ। ਪੁਲਿਸ ਨੇ ਛਾਣਬੀਣ ਜ਼ਰੂਰ ਕੀਤੀ ਤਾਂ ਇਹੀ ਨਿਕਲ ਕੇ ਸਾਹਮਣੇ ਆਇਆ ਕਿ ਇਹ ਬੱਚਾ ਵਾ ਜਿਹੜਾ ਉਹ ਹਸਨ ਦਾ ਵਾ। ਉਹਨੇ ਆਪਣੀ ਧੀ ਨੂੰ, ਇੱਕ ਸੌਤੇਲੀ ਧੀ ਸੀ ਭਾਵੇਂ ਇੱਕ ਆਪਣੀ ਧੀ ਸੀ, ਉਹਨੂੰ ਜਾਨੋਂ ਮਾਰਿਆ। ਸੋ ਇਹ ਦੇਖੋ ਜੀ ਕਿ ਕਿੱਦਾਂ ਕ੍ਰਾਈਮ ਸ਼ੁਰੂ ਹੁੰਦਾ ਵਾ। ਆਪਾਂ ਮਜ਼ੇ ਮਜ਼ੇ ਦੇ ਵਿੱਚ ਕਿਸੇ ਦੇ ਨਾਲ ਗੱਲਬਾਤ ਕਰਦੇ ਹਾਂ। ਇੱਥੇ ਸਾਰੀ ਗਲਤੀ ਆ ਜਿਹੜੀ ਉਹ ਹਸਨ ਦੀ ਆ ਕਿ ਉਹਨੇ ਇੱਕ ਸ਼ੁਰੂਆਤ ਤਾਂ ਕੀਤੀ। ਜੇ ਉਹਨੂੰ ਇਹ ਪਤਾ ਸੀ ਕਿ ਮੈਂ ਵਿਆਹਿਆ ਹੋਇਆ ਵਾਂ, ਮੇਰੇ ਬੱਚੇ ਆ, ਇਹ ਗੱਲ ਉਹਨੇ ਪਹਿਲਾਂ ਕਿਉਂ ਨਹੀਂ ਦੇਖੀ ਜਦੋਂ ਉਹ ਰੇਸ਼ਮਾ ਦੇ ਨਾਲ ਇਹ ਸਾਰੀ ਗੱਲਬਾਤ ਸ਼ੁਰੂ ਕਰਨ ਲੱਗਿਆ ਸੀ? ਤੇ ਬਾਅਦ ਦੇ ਵਿੱਚ ਉਹਨੂੰ ਕਿਉਂ ਯਾਦ ਆਇਆ? ਇੱਕ ਤਰ੍ਹਾਂ ਨਾਲ ਧੋਖਾ ਹੋ ਗਿਆ। ਉਹ ਤਲਾਕਸ਼ੁਦਾ ਇੱਕ ਔਰਤ ਇੱਕ ਉਮੀਦ ਕਰ ਬੈਠੀ ਐਸੇ ਬੰਦੇ ਤੋਂ। ਉਹਨੂੰ ਇਹ ਨਹੀਂ ਸੀ ਪਤਾ ਕਿ ਉਹ ਇੱਕ ਜਿਹੜਾ ਕਸਾਈ ਬੰਦਾ ਵਾ ਹਸਨ, ਜਿਹੜਾ ਇੱਕ ਛੋਟੀ ਜਿਹੀ ਬੱਚੀ 7-8 ਮਹੀਨੇ ਦੀ ਉਹਨੂੰ ਮਾਰਨ ਲੱਗੇ, ਉਹ ਵੀ ਆਪਣੀ ਆਪਣੀ ਜੰਮੀ ਹੋਈ, ਉਹਨੂੰ ਮਾਰਨ ਲੱਗੇ ਤਰਸ ਨਹੀਂ ਕਰੂਗਾ, ਉਹਦੇ ਨਾਲ ਉਹ ਵਿਆਹ ਕਰਾਉਣ ਨੂੰ ਫਿਰਦੀ ਸੀ। ਸੋ ਦੋਸਤੋ, ਬਿਲਕੁਲ ਇਹਨਾਂ ਗੱਲਾਂ ਤੋਂ ਸਾਵਧਾਨ ਹੋ ਕੇ ਚੱਲਣ ਦੀ ਲੋੜ ਹੁੰਦੀ ਆ। ਅਸੀਂ ਕੁਝ ਫੈਸਲੇ ਆ ਜਿਹੜੇ ਉਹ ਗਲਤ ਲੈ ਬੈਠਦੇ ਆ ਤੇ ਉਹਦਾ ਖਮਿਆਜਾ ਆਪਾਂ ਨੂੰ ਇੱਦਾਂ ਭੁਗਤਣਾ ਪੈਂਦਾ ਵਾ। ਸੋ ਜ਼ਿੰਦਗੀ ਦੇ ਵਿੱਚ ਇਕੱਲੇ ਰਹਿ ਲਓ, ਪਰ ਅਣਜਾਣ ਬੰਦਿਆਂ ਤੇ ਭਰੋਸਾ ਕਰਕੇ ਜ਼ਿੰਦਗੀ ਦੀ ਸਾਰੀ ਉਮੀਦ ਉਹਨਾਂ ਤੋਂ ਕਰਨੀ, ਇਹ ਤੁਹਾਨੂੰ ਭਾਰੀ ਪੈ ਸਕਦੀ ਆ।